ਕਿਸਾਨਾਂ ਨੇ ਕੌਮੀ ਸੜਕ ਕੀਤੀ ਜਾਮ। ਮਸਲਾ ਨਹਿਰੀ ਪਾਣੀ ਨਾ ਮਿਲਣ ਦਾ। ਪ੍ਰਸ਼ਾਸਨ ਵੱਲੋਂ ਭਰੋਸਾ ਦੇਣ ਤੇ ਧਰਨਾ ਕੀਤਾ ਸਮਾਪਤ। ZAILDAR TV ਦੇਖ ਰਹੇ ਸਾਰੇ ਹੀ ਦਰਸ਼ਕਾਂ ਦਾ ਬਹੁਤ-ਬਹੁਤ ਸਵਾਗਤ। ਮਾਨਸਾ ਜ਼ਿਲ੍ਹੇ ਵਿੱਚ ਨਹਿਰੀ ਪਾਣੀ ਸਪਲਾਈ ਕਰਨ ਵਾਲੀ ਉਡਤ ਬ੍ਰਾਂਚ ਦੇ ਵਿੱਚ ਨਿਯਮਾਂ ਤੋਂ ਉਲਟ ਲੱਗੇ ਮੋਘਿਆਂ ਨੂੰ ਲੈ ਕੇ ਸਬੰਧਤ ਪਿੰਡਾਂ ਦੇ ਕਿਸਾਨਾਂ ਵੱਲੋਂ, ਜਿਨ੍ਹਾਂ ਵਿੱਚ ਰਾਮਾਨੰਦੀ, ਬਾਜੇਵਾਲਾ, ਬੀਰੇਵਾਲਾ, ਝੇਰਿਆਂਵਾਲੀ, ਮੀਆਂ ਦੇ ਕਿਸਾਨਾਂ ਨੇ ਭਾਰਤੀ ਕਿਸਾਨ ਯੂਨੀਅਨ ਏਕਤਾ ਉਗਰਾਹਾਂ ਦੇ ਸਾਥ ਨਾਲ ਪਿੰਡ ਭੰਮੇ ਕਲਾਂ ਦੇ ਨੇੜੇ ਸਰਸਾ ਮਾਨਸਾ ਨੈਸ਼ਨਲ ਹਾਈਵੇ ਦੇ ਉੱਪਰ ਇੱਕ ਵਿਸ਼ਾਲ ਧਰਨਾ ਲਗਾਇਆ, ਜਿਸ ਦੌਰਾਨ ਜ਼ਿਲ੍ਹਾ ਪ੍ਰਧਾਨ ਰਾਮ ਸਿੰਘ ਭੈਣੀ ਬਾਗਾ ਨੇ ਕਿਸਾਨਾਂ ਦੇ ਹੱਕ ਵਿੱਚ ਸੰਬੋਧਨ ਕਰਦੇ ਹੋਏ ਪ੍ਰਸ਼ਾਸਨ ਨੂੰ ਜਲਦੀ ਤੋਂ ਜਲਦੀ ਮਸਲਾ ਹੱਲ ਕਰਨ ਦੀ ਅਪੀਲ ਕੀਤੀ। ਕਿਸਾਨਾਂ ਦਾ ਕਹਿਣਾ ਹੈ ਕਿ ਟੇਲਾਂ ਤੇ ਪੈਂਦੇ ਪਿੰਡਾਂ ਦੇ ਖੇਤਾਂ ਨੂੰ ਪਾਣੀ ਦੀ ਸਪਲਾਈ ਪੂਰੀ ਨਹੀਂ ਮਿਲ ਰਹੀ, ਜਿਸ ਨਾਲ ਫਸਲਾਂ ਦਾ ਬਹੁਤ ਨੁਕਸਾਨ ਹੋ ਜਾਂਦਾ ਹੈ। ਧਰਨੇ ਦੇ ਕਾਰਨ ਆਵਾਜਾਈ ਪੂਰੀ ਤਰ੍ਹਾਂ ਠੱਪ ਹੋ ਗਈ। ਮੌਕੇ ਤੇ ਪਹੁੰਚੇ ਪ੍ਰਸ਼ਾਸਨਿਕ ਅਧਿਕਾਰੀਆਂ ਦੇ ਵੱਲੋਂ ਮਸਲੇ ਦੇ ਹੱਲ ਦਾ ਭਰੋਸਾ ਦੇਣ ਤੇ ਧਰਨਾ ਸਮਾਪਤ ਕਰ ਦਿੱਤਾ ਗਿਆ। ਆਓ ਵੇਖਦੇ ਹਾਂ ਇੱਕ ਵਿਸ਼ੇਸ਼ ਰਿਪੋਰਟ।
ਸਾਹਿਬ ਨੇ ਆਪਾਂ ਨੂੰ ਭਰੋਸਾ ਦਿੱਤਾ ਕਿ 17 ਤਰੀਕ ਨੂੰ ਪਾਣੀ ਬੰਦ ਹੋ ਜਾਊਗਾ, 18, 19 ਦੇ ਵਿੱਚ ਅਸੀਂ ਤੁਹਾਡੇ ਮੋਘੇ ਠੀਕ ਕਰ ਦਿਆਂਗੇ। ਤੁਹਾਨੂੰ ਲੱਗਿਆ ਵੀ ਇਹ ਫੈਸਲਾ ਠੀਕ ਨਹੀਂ, ਤੁਸੀਂ ਉੱਥੇ ਬੋਲੇ, ਗੱਲ ਰੱਖੀ। ਆਪਾਂ ਦੁਬਾਰਾ ਐਸਡੀਓ ਸਾਹਿਬ ਨਾਲ ਗੱਲ ਕੀਤੀ, ਉੱਥੇ ਆਪਾਂ ਨੂੰ ਇਹਨਾਂ ਨੇ ਭਰੋਸਾ ਦਿੱਤਾ ਕਿ ਚਲੋ ਜੇ 17 ਤੁਹਾਨੂੰ ਲੱਗਦਾ ਵੀ ਦੂਰ ਹੈ, ਅਸੀਂ 15 ਤਰੀਕ ਨੂੰ ਪਾਣੀ ਬੰਦ ਕਰ ਦਿਆਂਗੇ। 16 ਦੀ ਸ਼ਾਮ ਤੱਕ ਜਿਹੜਾ ਸਾਰਾ ਉਹ ਮੈਂ ਕੀ ਕਹਿੰਦੇ ਉਹਨੂੰ, ਸੂਆ ਜਾਂ ਕੱਸੀ, ਉਹ ਖਾਲੀ ਹੋ ਜਾਣੀ ਹੈ ਤੇ 17 ਤਰੀਕ ਨੂੰ ਤੁਹਾਡੇ ਜਿਹੜਾ ਮੋਘੇ ਮਾਘੇ ਕਿਤੇ ਨੀਵੇਂ ਉੱਚੇ ਲੱਗੇ ਆ ਵੀ ਉਹ ਅਸੀਂ ਠੀਕ ਕਰ ਦਾਂਗੇ। ਅਸੀਂ ਉਡੀਕਿਆ ਕਿ ਪਾਣੀ ਬੰਦ ਨਹੀਂ ਹੋਇਆ, ਆਪਣੇ ਬੰਦੇ ਦੇਖ ਕੇ ਆਏ, ਤਾਂ ਤੁਹਾਨੂੰ ਦੁਬਾਰਾ ਕਿਹਾ, ਜਿਹੜਾ ਆਪਣਾ ਐਲਾਨ ਉੱਤੇ ਹੋ ਗਿਆ ਸੀ ਵੀ 16 ਤਰੀਕ ਨੂੰ ਸੜਕ ਰੋਕਾਂਗੇ। ਆਹ ਮਜਬੂਰੀ ਵੱਸ ਫਿਰ ਤੁਹਾਨੂੰ ਸੜਕ ਰੋਕਣੀ ਪਈ ਹੈ। ਇਹਦੇ ਜ਼ਿੰਮੇਵਾਰ ਆਪਾਂ ਨਹੀਂ, ਇਹਦਾ ਜ਼ਿੰਮੇਵਾਰ ਨਹਿਰੀ ਵਿਭਾਗ ਦੇ ਅਧਿਕਾਰੀ ਹੈ, ਜਿਨ੍ਹਾਂ ਨੇ ਪੂਰੇ ਨਹੀਂ ਉਤਰੇ ਵਾਅਦੇ ਦੇ ਉੱਤੇ। ਜਦੋਂ ਗੱਲ ਕੀਤੀ ਹੈ ਤਾਂ ਕਿਹਾ, ਕਹਿੰਦੇ ਵੀ ਪਿੱਛੋਂ ਬੰਦ ਨਹੀਂ ਹੋਇਆ ਪਾਣੀ, ਬਰਸਾਤਾਂ ਮਗਰ ਜ਼ਿਆਦਾ ਪੈ ਗਈਆਂ, ਸਰਕਾਰ ਦੀਆਂ ਹਦਾਇਤਾਂ ਨੇ ਵੀ ਕੋਈ ਰਜਵਾਹਾ ਜਾਂ ਨਹਿਰ ਬੰਦ ਨਹੀਂ ਕਰਨੀ, ਪਾਣੀ ਦਿਓ ਜਿੰਨਾ ਦੇ ਸਕਦੇ ਹੋ। ਇਸ ਕਰਕੇ ਕਹਿੰਦੇ ਦਿੱਕਤ ਆ ਗਈ। ਕਿੱਥੇ ਕੀ ਨੁਕਸ ਆ ਉਹ ਦੂਰ ਕਰਨਾ ਮਹਿਕਮੇ ਨੇ। ਸਾਡੀ ਤਾਂ ਜ਼ੋਰਦਾਰ ਮੰਗ ਹੈ ਕਿ ਸਾਡੇ ਖੇਤਾਂ ਨੂੰ ਜਿੱਥੇ ਟੇਲਾਂ ਪੈਂਦੀਆਂ ਨੇ, ਉਹ ਪਿੰਡ ਪੈਂਦੇ, ਉੱਥੇ ਪੂਰਾ ਜਿਹੜਾ ਪਾਣੀ ਉਹ ਦਿੱਤਾ ਜਾਵੇ। ਇਸੇ ਲਈ ਆਪਾਂ ਲੜਦੇ ਹਾਂ। ਸੋ ਹੁਣ ਜਿਹੜੀ ਗੱਲਬਾਤ ਹੋਈ ਹੈ, ਫੈਸਲਾ ਹੋਇਆ ਹੈ, ਉਹ ਆਪਣੇ ਇਲਾਕੇ ਦੀ ਤਹਿਸੀਲਦਾਰ ਸਾਹਿਬ ਨੇ, ਮੈਡਮ ਜੀ, ਉਹ ਤੁਹਾਡੇ ਨਾਲ ਗੱਲ ਸਾਂਝੀ ਕਰਨਗੇ। ਕਿਸੇ ਵੀ ਵੀਰ ਨੇ ਉੱਠਣਾ ਨਹੀਂ।
ਅਸੀਂ ਸਵੇਰੇ ਜਿਹੜਾ ਹੈਗਾ ਉਹ ਕੰਮ ਸ਼ੁਰੂ ਕਰਵਾ ਸਕਾਂਗੇ। ਸੋ ਸਵੇਰ ਲਈ ਤੁਹਾਨੂੰ ਐਸਡੀਓ ਸਾਹਿਬ ਵੀ ਦੱਸਣਗੇ ਕਿ ਸਵੇਰੇ ਪਾਣੀ ਕਿਸ ਲੈਵਲ ਤੇ ਹੋਵੇਗਾ, ਜਾਂ ਉਹ ਟੈਕਨੀਕਲੀ ਇਹੀ ਦੱਸਣਗੇ। ਤੇ ਅਸੀਂ ਜਦੋਂ ਇਹ ਸਾਨੂੰ ਇਹਨਾਂ ਨੇ ਕਹਿਤਾ ਕਿ ਸਵੇਰੇ ਅਸੀਂ ਕੰਮ ਸ਼ੁਰੂ ਕਰਾਂਗੇ, ਤਾਂ ਜ਼ਰੂਰ ਡੈਫੀਨੇਟਲੀ ਅਸੀਂ ਕੰਮ ਸ਼ੁਰੂ ਕਰਾਂਗੇ। ਸੋ ਹੁਣ ਐਸਡੀਓ ਸਾਹਿਬ ਤੁਹਾਨੂੰ ਦੱਸ ਦੇਣਗੇ ਕਿ ਕੱਲ੍ਹ ਨੂੰ ਕਿੰਨੇ ਵਜੇ ਕੰਮ ਸ਼ੁਰੂ ਕਰਨਾ ਹੈ।
ਇਹ ਸ਼ਾਮ ਤੱਕ ਜਿਹੜਾ ਪਾਣੀ ਦਾ ਲੈਵਲ ਘਟ ਜਾਊਗਾ ਤੇ ਅਸੀਂ ਗੇਟ ਜਿਹੜੇ ਉੱਡਤ ਬਰਾਜ ਦੇ ਬੰਦ ਕਰ ਦਾਂਗੇ ਰਾਤ ਨੂੰ। ਤੇ ਕੱਲ੍ਹ ਨੂੰ ਸਵੇਰੇ ਅਸੀਂ 9 ਵਜੇ ਉੱਥੇ ਕੰਮ ਸ਼ੁਰੂ ਕਰਾਂਗੇ। 4 ਨੰਬਰ ਤੇ 5 ਨੰਬਰ ਦੇ ਜਿਹੜੇ ਹੈੱਡ ਨੇ, ਉਹ ਅਸੀਂ ਪਹਿਲਾਂ ਸੈੱਟ ਕਰਾਂਗੇ। ਉਹ ਤੋਂ ਬਾਅਦ ਜਿਹੜੇ ਮੋਢੇ ਭੰਨੇ ਹੋਏ ਨੇ, ਉਹ ਠੀਕ ਕਰਾਂਗੇ। ਧੰਨਵਾਦ।